ਹਾਂਜੀ, welcome back to our YouTube channel Youth of Punjab. ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਆਪਾਂ ਕਰਨੀ ਹੈ ਗੱਲਬਾਤ ਕਿ ਜਿਹੜਾ ਨਵਾਂ ਰੂਲ ਆਇਆ PGWP ਨੂੰ ਲੈ ਕੇ, ਜਿਹੜਾ ਕਿ ਸਟੂਡੈਂਟਸ ਨੂੰ ਵਰਕ ਪਰਮਿਟ ਮਿਲੂਗਾ ਜਾਂ ਨਹੀਂ ਮਿਲੂਗਾ, ਇਸ ਨੂੰ ਲੈ ਕੇ ਬਹੁਤ ਸਾਰੇ ਜਿਹੜੇ ਲੋਕ ਜਾਂ ਸਟੂਡੈਂਟ ਚਿੰਤਾ ਦੇ ਵਿੱਚ ਸੀਗੇ, ਜਿਨ੍ਹਾਂ ਦੇ ਬੱਚੇ ਇੱਥੇ ਪੜ੍ਹ ਰਹੇ ਨੇ ਜਾਂ ਜਿਹੜੇ ਸਟੂਡੈਂਟ ਇੱਥੇ ਪੜ੍ਹ ਰਹੇ, ਉਹਨਾਂ ਨੂੰ ਸੀਗਾ ਵੀ ਸਾਨੂੰ ਵਰਕ ਪਰਮਿਟ ਸ਼ਾਇਦ ਮਿਲੇਗਾ ਜਾਂ ਨਹੀਂ ਮਿਲੇਗਾ। ਸੋ ਜਿਹੜੀ ਕੱਲ ਨਿਊਜ਼ ਆਈ, ਉਹਦੇ ਵਿੱਚ ਉਹਨਾਂ ਨੇ ਕਲੀਅਰ ਕੀਤਾ ਕਿ ਕਿਹੜੇ-ਕਿਹੜੇ ਸੈਕਟਰ ਆ ਉਹ ਤੇ ਕਿਹਨੂੰ ਕਿਹਨੂੰ ਵਰਕ ਪਰਮਿਟ ਨਹੀਂ ਮਿਲੂਗਾ। ਸੋ ਇਹਦੇ ਤੇ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਜਿਹੜੇ ਬੱਚੇ ਕੈਨੇਡਾ ਦੇ ਵਿੱਚ ਪੜ੍ਹ ਰਹੇ ਆ ਜਾਂ ਜਿਨ੍ਹਾਂ ਦੇ ਵੀਜ਼ੇ ਆ ਚੁੱਕੇ ਆ 1 ਨਵੰਬਰ ਤੋਂ ਪਹਿਲਾਂ ਪਹਿਲਾਂ, ਜਾਂ ਜਿਹੜੇ ਲੋਕ ਫਾਈਲ ਲਾਉਣਗੇ, ਉਹਨਾਂ ਨੂੰ ਸੇਮ ਪ੍ਰੋਸੀਜਰ ਨਾਲ ਵਰਕ ਪਰਮਿਟ ਮਿਲੂਗਾ। ਸਿਰਫ ਨਵੀਂ ਗੱਲ ਉਹਨਾਂ ਲਈ ਐਡ ਇਹ ਹੋਈ ਆ ਕਿ ਉਹਨਾਂ ਨੂੰ ਜਿਹੜਾ ਆਇਲਟਸ ਕਰਨਾ ਪਊਗਾ। ਸੋ ਉਹ ਕਿਹੜੇ ਕਿੰਨੇ ਕਿੰਨੇ ਤੁਹਾਨੂੰ ਬੈਂਡ ਲੈਣੇ ਪੈਣਗੇ, ਉਹਦੇ ਤੇ ਆਪਾਂ ਗੱਲਬਾਤ ਕਰਾਂਗੇ। ਸੋ ਸਭ ਤੋਂ ਪਹਿਲਾਂ ਤੁਸੀਂ ਇਹ ਚੀਜ਼ ਲਈ ਟੈਨਸ਼ਨ ਤੋਂ ਬਾਹਰ ਹੋ ਜਾਓ, ਜਿਨ੍ਹਾਂ ਨੇ 1 ਨਵੰਬਰ ਤੋਂ ਪਹਿਲਾਂ ਪਹਿਲਾਂ ਫਾਈਲ ਇੰਡੀਆ ਦੇ ਵਿੱਚ ਲਾਈ ਹੋਈ ਆ ਜਾਂ ਜਿਨ੍ਹਾਂ ਨੇ ਲਾਉਣੀ ਆ, ਉਹਨਾਂ ਲਈ ਕੋਈ ਚੇਂਜਸ ਨਹੀਂ ਹੋਏ ਹੈਗੇ। ਸੋ ਉਹਨਾਂ ਸਾਰਿਆਂ ਨੂੰ ਉਸੇ ਤਰੀਕੇ ਨਾਲ ਵਰਕ ਪਰਮਿਟ ਮਿਲੂਗਾ। ਜਿਨ੍ਹਾਂ ਨੇ 1 ਨਵੰਬਰ ਤੋਂ ਬਾਅਦ ਫਾਈਲ ਸਬਮਿਟ ਕਰਨੀ ਆ ਸਟੱਡੀ ਵੀਜ਼ੇ ਦੀ, ਉਹਨਾਂ ਨੂੰ ਜਿਹੜਾ ਵਰਕ ਪਰਮਿਟ ਮਿਲੂਗਾ ਸਟੱਡੀ ਤੋਂ ਬਾਅਦ, ਉਹ ਕੁਛ ਕੁ ਫੀਲਡ ਹੀ ਹੈਗੀਆਂ। ਉਹਨਾਂ ਦਾ ਮੈਂ ਸਕਰੀਨਸ਼ਾਟ ਤੁਹਾਨੂੰ ਆਪਣੀ ਵੀਡੀਓ ਦੇ ਵਿੱਚ ਲਾ ਦੂੰਗਾ। ਉਹੀ ਫੀਲਡ ਜਿਵੇਂ ਕਹਿ ਲਓ ਤੁਸੀਂ ਹੈਲਥ ਕੇਅਰ ਹੋ ਗਿਆ, ਟਰਾਂਸਪੋਰਟ ਹੋ ਗਿਆ ਤੇ ਟੈਕਨੋਲੋਜੀ ਹੋ ਗਿਆ, ਜਿਹੜਾ ਸਟੈਮ, ਜਿਵੇਂ ਸਟੈਮ ਇੱਕ ਸਟਰੀਮ ਚੱਲਦੀ ਆ, ਜਿਨ੍ਹਾਂ ਨੂੰ ਪਤਾ ਹੋਊਗਾ ਸ਼ਾਇਦ, ਉਹਦੇ ਵਿੱਚ ਟੈਕਨੋਲੋਜੀ ਦੇ ਕਈ ਫੀਲਡ ਆਉਂਦੀਆਂ। ਜਿਵੇਂ ਕੋਈ ਪ੍ਰੋਗਰਾਮਰ ਬੰਦੇ ਨੇ, ਉਹਦੇ 'ਚ ਐਡਮਿਸ਼ਨ ਲੈਂਦੇ ਨੇ ਜਾਂ ਉਹਦੀ ਕੋਈ ਜੌਬ ਕਰਦੇ ਨੇ, ਉਹਨਾਂ ਦੀ ਅਲੱਗ ਸਟਰੀਮ ਚੱਲਦੀ ਆ ਸਟੈਮ। ਸੋ ਉਹਨਾਂ ਨੂੰ ਬਿਲਕੁਲ ਮਿਲੂਗਾ ਵਰਕ ਪਰਮਿਟ। ਤੇ ਹੈਲਥ ਕੇਅਰ ਹੈਗਾ, ਟਰਾਂਸਪੋਰਟ ਹੈਗਾ ਤੇ ਐਗਰੀਕਲਚਰ ਹੈਗਾ ਨਾ, ਤੇ ਇੱਕ ਦੋ ਚੀਜ਼ਾਂ ਹੋਰ ਆ, ਮੈਂ ਤੁਹਾਨੂੰ ਸਕਰੀਨਸ਼ਾਟ ਇੱਥੇ ਲਾ ਦੂੰਗਾ ਵਿੱਚ। ਜੇ ਤੁਸੀਂ 1 ਨਵੰਬਰ ਤੋਂ ਬਾਅਦ ਇਹੀ ਸੈਕਟਰ ਦੇ ਵਿੱਚ ਪੜ੍ਹਾਈ ਲੈਂਦੇ ਆ, ਤਾਂ ਤੁਹਾਨੂੰ ਅੱਗੇ ਸਟੱਡੀ ਤੋਂ ਬਾਅਦ ਤੁਹਾਨੂੰ ਵਰਕ ਪਰਮਿਟ ਮਿਲੂਗਾ। ਨਹੀਂ ਤੁਹਾਨੂੰ 20-25 ਲੱਖ ਜਾਂ 30 ਲੱਖ ਰੁਪਈਆ ਲਾਉਣ ਦਾ ਕੋਈ ਫਾਇਦਾ ਨਹੀਂ। 1 ਨਵੰਬਰ ਤੋਂ ਬਾਅਦ ਜਿਹੜਾ ਵੀ ਬੱਚਾ ਆਪਦੀ ਤਿਆਰੀ ਕਰ ਰਿਹਾ, ਸਟੂਡੈਂਟ ਫਾਈਲ ਲਾਉਣ ਦੀ ਕੈਨੇਡਾ ਦੀ, ਤੁਸੀਂ ਸਿਰਫ ਇਹੀ ਜਿਹੜੇ ਚਾਰ ਸਕਰੀਨ ਜਾਂ ਪੰਜ ਸਕਰੀਨ ਦੇ ਉੱਤੇ ਮੈਂ ਦੇ ਰਿਹਾ ਫੀਲਡ, ਉਹਨਾਂ ਚੋਂ ਹੀ ਇੱਕ ਆਪਣੀ ਸਟੱਡੀ ਚੂਜ਼ ਕਰਨੀ ਆ ਜੇ ਤੁਸੀਂ ਕੈਨੇਡਾ ਜਾ ਕੇ ਵਰਕ ਪਰਮਿਟ ਲੈਣਾ, ਤੇ ਨਹੀਂ ਮਿੱਤਰੋ, ਤੁਹਾਨੂੰ ਵਰਕ ਪਰਮਿਟ ਨਹੀਂ ਮਿਲੂਗਾ। ਸੋ ਦੂਜੀ ਗੱਲ ਕੀ ਚੇਂਜ ਹੋਈ ਆ, ਜਿਹੜੀ ਕਿ ਸਾਰਿਆਂ ਲਈ ਆ, ਜਿਹੜੀ ਕਿ ਇਨ ਕੈਨੇਡਾ ਸਟੂਡੈਂਟਸ ਲਈ ਵੀ ਆ, ਉਹ ਹੈਗੀ ਆ ਆਇਲਟਸ ਦੀ। ਸੋ ਜਿਵੇਂ ਕਿ ਸਟੱਡੀ ਹੋਣ ਤੋਂ ਬਾਅਦ ਸਾਰੇ ਬੱਚੇ ਵਰਕ ਪਰਮਿਟ ਆਪਣਾ ਅਪਲਾਈ ਕਰਦੇ ਜਾਂ ਅਸੀਂ ਵੀ ਕਰਨਾ, ਸਾਡੀ ਵੀ ਜਿਵੇਂ ਥੋੜੀ ਸਟੱਡੀ ਰਹਿੰਦੀ ਆ, ਉਹਨਾਂ ਸਾਰਿਆਂ ਨੂੰ ਆਇਲਟਸ CLB 5 ਜਾਂ 7, ਅਕੋਰਡਿੰਗ ਟੂ ਤੁਹਾਡੀ ਸਟੱਡੀ, ਤੁਸੀਂ ਕਿੱਥੋਂ ਗ੍ਰੈਜੂਏਟ ਹੋ ਰਹੇ ਹੋ, ਉਹਦੇ ਅਕੋਰਡਿੰਗ ਤੁਹਾਨੂੰ ਆਇਲਟਸ ਕਰਨਾ ਪੈਣਾ। ਜਿਹੜੇ ਤਾਂ ਬੱਚੇ ਕਾਲਜ ਤੋਂ ਗ੍ਰੈਜੂਏਟ ਹੋਣਗੇ, ਉਹਨਾਂ ਨੂੰ CLB 5, ਸਾਰਿਆਂ ਚੋਂ 5 ਜਾਂ 1 ਚੋਂ 5.5 ਸ਼ਾਇਦ, ਇੰਨਾ ਇੱਕ ਸਕੋਰ CLB 5 ਦਾ ਬਣਦਾ। ਤੇ CLB 7 ਉਹਨਾਂ ਨੂੰ ਜਿਹੜੇ ਕਿ ਯੂਨੀਵਰਸਿਟੀ ਤੋਂ ਜਿਹੜੇ ਬੱਚੇ ਗ੍ਰੈਜੂਏਟ ਹੋਣਗੇ। ਉਹ ਚਾਹੇ ਤੁਸੀਂ 1 ਸਾਲ ਦਾ ਡਿਪਲੋਮਾ ਕਰਦੇ ਆ, ਚਾਹੇ ਤੁਸੀਂ ਕੋਈ 3 ਸਾਲ ਦੀ ਡਿਗਰੀ ਕਰਦੇ ਆ, ਚਾਹੇ ਤੁਸੀਂ 2 ਸਾਲ ਦੀ ਕੋਈ ਪੜ੍ਹਾਈ ਕਰਦੇ ਆ ਯੂਨੀਵਰਸਿਟੀ ਤੋਂ, ਜੇ ਤੁਸੀਂ ਇਵੈਂਚੁਅਲੀ ਯੂਨੀਵਰਸਿਟੀ ਤੋਂ ਗ੍ਰੈਜੂਏਟ ਹੋਣਾ ਤਾਂ ਤੁਹਾਨੂੰ CLB 7 ਆ ਜਿਹੜਾ ਉਹ ਆਪਣਾ ਸਕੋਰ ਵਰਕ ਪਰਮਿਟ ਦੇ ਲਈ ਸਬਮਿਟ ਕਰਨਾ ਪੈਣਾ, ਜਦੋਂ ਤੁਸੀਂ ਸਟੱਡੀ ਖਤਮ ਹੋਣ ਤੋਂ ਬਾਅਦ ਵਰਕ ਪਰਮਿਟ ਲੈਣਾ।
ਸੋ ਮੈਂ ਪਹਿਲਾਂ ਹੀ ਬਹੁਤ ਸਾਰੀਆਂ ਵੀਡੀਓ 'ਚ ਕਿਹਾ ਇਹ ਗੱਲ ਕਿ ਤੁਸੀਂ ਕੈਨੇਡਾ ਨੂੰ ਸਮਝੋ ਹਨਾ, ਕੈਨੇਡਾ ਕੀ ਕਹਿ ਰਿਹਾ, ਕਿ ਕਿਹੜੀ ਕਿਹੜੀ ਫੀਲਡ ਦੇ ਵਿੱਚ ਕੈਨੇਡਾ ਤੁਹਾਨੂੰ ਡਿਮਾਂਡ ਕਰ ਰਿਹਾ। ਆਪਣੇ ਏਜੰਟ ਕੀ ਕਰਦੇ ਆ ਵੀ ਹਾਂਜੀ ਤੁਸੀਂ ਵੀਜ਼ਾ ਲਵਾਉਣਾ ਆ ਜਾਓ, ਤੁਹਾਨੂੰ ਆਹ ਪ੍ਰੋਗਰਾਮ ਦੇਵਾਂਗੇ, ਆਪਦੇ ਹਿਸਾਬ ਨਾਲ ਪ੍ਰੋਗਰਾਮ ਦਿੰਦੇ ਆ, ਆਪਦੇ ਹਿਸਾਬ ਨਾਲ ਸਾਰਾ ਕੁਝ ਕਰਦੇ ਆ। ਤੁਹਾਨੂੰ ਇਹ ਕਹਿ ਦਿੱਤਾ ਜਾਂਦਾ ਜੇ ਤੁਸੀਂ ਆਪਦਾ ਪ੍ਰੋਗਰਾਮ ਚੂਜ਼ ਕਰਦੇ ਆ ਨਾ ਕਈ ਵਾਰੀ, ਮੰਨ ਲਓ ਜਿਵੇਂ ਮੈਂ ਹੁਣ ਇੱਕ ਦੋ ਪ੍ਰੋਗਰਾਮ ਸਰਚ ਕਰਕੇ ਏਜੰਟ ਕੋਲੇ ਗਿਆ ਸੀ ਕਿ ਮੈਨੂੰ ਆਹ ਪ੍ਰੋਗਰਾਮ ਚਾਹੀਦੇ ਆ, ਤਾਂ ਉਹ ਅੱਗੋਂ ਤੁਹਾਨੂੰ ਕੀ ਕਹਿ ਦਿੰਦਾ ਵੀ ਇਹਦੇ ਤੁਹਾਡਾ ਵੀਜ਼ਾ ਹੀ ਨਹੀਂ ਆਉਣਾ। ਆਪਾਂ ਨੂੰ ਏਜੰਟ ਇਹ ਕਹਿ ਦਿੰਦੇ ਆ। ਤੇ ਹੁਣ ਉਹੀ ਏਜੰਟਾਂ ਨੇ ਰੌਲਾ ਪਾਉਣਾ ਕਿ ਬਾਈ ਕੋਈ ਚੱਕਰ ਨਹੀਂ, ਜੇ ਤੇਰੀ ਪੜ੍ਹਾਈ ਹੈਗੀ ਆ ਸਾਇੰਸ ਦੀ, ਤੂੰ ਐਗਰੀਕਲਚਰ ਲੈ ਲਾ, ਉਹ 'ਚ ਵੀ ਆਜੂ, ਕੋਈ ਚੱਕਰ ਨਹੀਂ ਵੀਜ਼ਾ, ਕਿਉਂਕਿ ਉਹਨਾਂ ਨੇ ਤੁਹਾਡੇ ਕੋਲੋਂ ਪੈਸੇ ਕਮਾਉਣੇ ਆ। ਏਜੰਟ ਦਾ ਮਤਲਬ ਸਿਰਫ ਇਹ ਆ ਵੀ ਉਹਨੇ ਤੁਹਾਡੇ ਤੋਂ ਪੈਸੇ ਲੈਣੇ ਆ, ਉਹਨੇ ਤੁਹਾਨੂੰ ਕੈਨੇਡਾ ਚ ਆ ਕੇ ਤਾਰ ਦੇਣਾ ਵੀਜ਼ਾ ਲੈ ਕੇ, ਉਹਨੂੰ ਕੋਈ ਮਤਲਬ ਨਹੀਂ ਤੁਹਾਡੀ PR ਹੁੰਦੀ ਆ ਨਹੀਂ ਹੁੰਦੀ, ਤੁਹਾਡਾ ਵਰਕ ਪਰਮਿਟ ਮਿਲਦਾ ਨਹੀਂ ਮਿਲਦਾ। ਸੋ ਮਿੱਤਰੋ, ਜੇ ਤੁਸੀਂ 20-25 ਲੱਖ ਰੁਪਈਆ ਲਾਉਣਾ ਤਾਂ ਹੁਣ ਕੈਨੇਡਾ ਦੇ ਜਿਹੜੇ ਪੇਜ ਤੇ ਜਾ ਕੇ, IRCC ਦੇ ਪੇਜ ਤੇ ਜਾ ਕੇ ਥੋੜ੍ਹੀ ਰਿਸਰਚ ਕਰੋ, ਉਹਦੇ ਵਿੱਚ ਸਾਰੀਆਂ ਲਿਸਟ ਦਿੱਤੀਆਂ ਹੋਈਆਂ ਕਿ ਕਿਹੜੀ ਕਿਹੜੀ ਜੌਬ ਦੇ ਵਿੱਚ ਤੁਹਾਨੂੰ ਵਰਕ ਪਰਮਿਟ ਮਿਲੂਗਾ, ਕਿਹੜੀ ਕਿਹੜੀ ਦੇ ਵਿੱਚ ਤੁਹਾਨੂੰ ਜਾਂ ਸਟੱਡੀ ਦੇ ਵਿੱਚ ਤੁਹਾਨੂੰ ਵਰਕ ਪਰਮਿਟ ਮਿਲੂਗਾ, ਕਿਹੜੀ ਕਿਹੜੀ ਦੇ ਵਿੱਚ ਨਹੀਂ ਮਿਲੂਗਾ। ਸੋ ਥੋੜ੍ਹੀ ਜਿਹੀ ਰਿਸਰਚ ਕਰੋ ਤੇ ਏਜੰਟ ਨਾਲ ਆਪਦਾ ਕਮਿਊਨੀਕੇਸ਼ਨ ਰੱਖੋ ਤੇ ਉਸ ਤਰੀਕੇ ਦੀ ਕੋਈ ਸਟੱਡੀ ਲੈ ਕੇ ਆਓ। ਪਹਿਲੀ ਗੱਲ ਤਾਂ ਮੈਂ ਇਹੀ ਕਹੂੰਗਾ ਸਾਰਿਆਂ ਨੂੰ ਯਾਰ ਵੀ ਅੱਜ ਦੇ ਟਾਈਮ ਦੇ ਵਿੱਚ ਕੈਨੇਡਾ ਤੁਸੀਂ ਨਾ ਆਓ, ਠੀਕ ਹੈ, ਕਿਉਂਕਿ ਹਾਲਾਤ ਥੋੜ੍ਹੇ ਠੀਕ ਨਹੀਂ ਚੱਲ ਰਹੇ, ਵੋਟਾਂ ਵਾਟਾਂ ਹਜੇ ਚੱਲਣੀਆਂ ਹਨਾ, ਇਲੈਕਸ਼ਨ ਹੋਣ ਤੋਂ ਬਾਅਦ ਜਾਂ ਕੋਈ ਇੱਦਾਂ ਪਾਰਟੀ ਚੇਂਜ ਹੋਣ ਤੋਂ ਬਾਅਦ ਤੁਸੀਂ ਕੋਈ ਡਿਸੀਜਨ ਲਿਓ ਜੇ ਲੈਣਾ ਤਾਂ, ਕਿਉਂਕਿ ਹਜੇ ਕੁਛ ਨਹੀਂ ਪਤਾ, ਹੋ ਸਕਦਾ ਇਦੋਂ ਵੀ ਟਾਈਟ ਕੋਈ ਜਿਹੜਾ ਡਿਸੀਜਨ ਲੈ ਲਵੇ ਕੈਨੇਡਾ, ਆਪਾਂ ਨੂੰ ਕੁਛ ਨਹੀਂ ਪਤਾ। ਉਹਨਾਂ ਨੇ ਆਪਦਾ ਦੇਖਣਾ, ਮਤਲਬ ਉਹਨਾਂ ਨੇ ਆਪਣੇ ਤੋਂ ਪੈਸੇ ਕਮਾਉਣੇ ਆ, ਠੀਕ ਆ, ਪਰ ਇਸ ਟਾਈਮ ਜਿਹੜੀ ਸਰਕਾਰ ਆ ਉਹ ਆਪਦੇ ਸਿਟੀਜ਼ਨ ਦੇ ਫੇਵਰ ਦੇ ਵਿੱਚ ਆ ਕਹਿ ਲਓ ਵੀ, ਜਾਂ ਉਹਨਾਂ ਦੀ ਗੱਲ ਸੁਣ ਕੇ ਕੋਈ ਡਿਸੀਜਨ ਲੈ ਰਹੀ ਆ, ਆਪਣੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਇੱਥੇ। ਜਿਵੇਂ ਹੁਣ ਤੁਸੀਂ ਦੇਖਿਆ ਧਰਨਾ ਲੱਗਿਆ ਹੋਇਆ, ਸੋ ਮੈਨੂੰ ਨਹੀਂ ਲੱਗਦਾ ਵੀ ਧਰਨੇ ਦਾ ਕੋਈ ਐਡਾ ਫਰਕ ਪਊਗਾ ਜਾਂ ਕੋਈ ਉਹ ਕੋਈ ਡਿਸੀਜਨ ਵਧੀਆ ਲੈਣਗੇ ਧਰਨੇ ਨੂੰ ਲੈ ਕੇ। ਅਸਲ 'ਚ ਹੁਣ ਆਪਾਂ ਗੱਲ ਕਰਦੇ ਹਾਂ ਥੋੜ੍ਹੀ ਜਿਹੀ ਵੀ ਇਹ ਚੀਜ਼ ਹੁੰਦੀ ਕਿਉਂ ਆ। ਅਸਲ 'ਚ ਇਹ ਚੀਜ਼ ਕੁਛ ਤਾਂ ਆਪਣੇ ਲੋਕਾਂ ਨੇ ਜਾਂ ਬੱਚਿਆਂ ਨੇ ਮਤਲਬ ਕਿ ਕੈਨੇਡਾ ਸਰਕਾਰ ਨੂੰ ਸ਼ੋਅ ਹੀ ਇਹ ਕੀਤਾ ਵੀ ਅਸੀਂ ਪੜ੍ਹਾਈ ਨਹੀਂ ਕਰਨਾ ਇੱਥੇ, ਸਾਡਾ ਮਤਲਬ ਹੀ ਸਿਰਫ PR ਲੈਣ ਦਾ। ਸੋ ਕੁਛ ਗੱਲਾਂ ਚਲੋ ਸਰਕਾਰ ਨੂੰ ਪਤਾ ਵੀ ਹੁੰਦੀਆਂ, ਪਰ ਐਡਾ ਵੀ ਆਪਾਂ ਸ਼ਰੇਆਮ ਨਹੀਂ ਹੋ ਸਕਦੇ ਹਨਾ ਵੀ ਆਪਾਂ ਦੋ ਨੰਬਰੀ ਕੰਮ ਕਰੀ ਜਾਂਦੇ ਹਾਂ ਇੱਥੇ, ਠੀਕ ਹੈ, ਉਹਨਾਂ ਦੇ ਜਵਾਕਾਂ ਨੂੰ ਕੰਮ ਨਹੀਂ ਮਿਲਦਾ, ਆਪਣੇ ਜਵਾਕ ਕੰਮ ਕਰੀ ਜਾਂਦੇ ਆ, ਠੀਕ ਹੈ, ਫਿਰ ਹੁੱਲੜਬਾਜੀ ਆਪਾਂ ਕਰਦੇ ਹਾਂ। ਇੱਕ ਮੈਂ ਐਡਵਾਈਸ ਹੋਰ ਦੇਊਂਗਾ ਤੁਹਾਨੂੰ, ਜਿਹੜਾ ਬੱਚਾ ਪਲੱਸ 2 ਤੋਂ ਬਾਅਦ ਸੋਚ ਰਿਹਾ ਬਾਹਰ ਆਉਣ ਦੀ, ਉਹ ਚੁੱਪ ਕਰਕੇ ਘਰੇ ਬਹਿ ਜਾਓ, ਆਪਦਾ ਇੰਡੀਆ 'ਚ ਸਟੱਡੀ ਕਰੋ, ਕਿਉਂਕਿ ਪਲੱਸ 2 ਵਾਲਿਆਂ ਲਈ ਤਾਂ PR ਇੰਨੀ ਕੁ ਜ਼ਿਆਦਾ ਪੁਆਇੰਟ ਔਖੇ ਹੋ ਰਹੇ ਨੇ ਹੁਣ। ਚਲੋ ਤੁਸੀਂ ਆ ਜਾਓਗੇ, ਵਰਕ ਪਰਮਿਟ ਮਿਲ ਜੂ, ਪਰ ਤੁਹਾਡੇ ਪੁਆਇੰਟ ਵੀ ਤਾਂ ਬਣਨੇ ਚਾਹੀਦੇ ਨਾ। ਤੁਹਾਨੂੰ PR ਵੀ ਤੁਸੀਂ ਲੈਣੀ ਹੈ ਕਿ ਤੁਸੀਂ ਆ ਕੇ ਬਸ ਆਪਦਾ ਮੁੜ ਜਾਓਗੇ ਜਾਂ ਕੁਝ ਹੋਰ ਇੱਥੇ ਦੋ ਨੰਬਰ 'ਚ ਕੰਮ ਕਰਨ ਲੱਗ ਜਾਓਗੇ। ਸੋ ਪਲੱਸ 2 ਤੋਂ ਬਾਅਦ ਜਿਹੜੇ ਪੁਆਇੰਟ ਤੁਸੀਂ ਪੂਰੇ ਕਰਨੇ ਆ, ਉਹਦੇ ਲਈ ਬਹੁਤ ਔਖਾ ਪ੍ਰੋਸੈਸ ਆ। ਮਤਲਬ ਕਿ ਤੁਹਾਨੂੰ ਡਿਪਲੋਮੇ ਤੋਂ ਬਾਅਦ 15 ਪੁਆਇੰਟ ਹੀ ਮਿਲਦੇ ਆ, ਤੇ ਡਿਪਲੋਮੇ ਤੋਂ ਬਾਅਦ ਜਿਹੜੀ ਤੁਹਾਨੂੰ ਕੰਪਨੀ 'ਚ ਜੌਬ ਮਿਲਣੀ ਹੈ, ਜਿਹੜੇ ਬੰਦੇ ਨੇ ਜੌਬ ਕਰਨੀ ਆ, ਉਹ ਵੀ ਥੋੜ੍ਹਾ ਫਰਕ ਪੈਂਦਾ। ਜੇ ਤੁਸੀਂ ਗ੍ਰੈਜੂਏਸ਼ਨ ਕਰਕੇ ਆਉਣੇ ਆ, ਉਹਦੇ ਤੁਹਾਡੇ ਪੁਆਇੰਟ ਵੀ ਵੱਧਦੇ ਆ, ਤੇ ਉਹਦੇ ਨਾਲ ਕੀ ਹੁੰਦਾ, ਤੁਹਾਡੀ ਏਜ ਦੇ ਵਿੱਚ ਥੋੜ੍ਹਾ ਫਰਕ ਪੈ ਜਾਂਦਾ, ਤੁਹਾਨੂੰ ਇੱਕ ਸੈਂਸ ਆ ਜਾਂਦੀ ਹੈ, ਤੁਹਾਨੂੰ ਅਕਲ ਕਹਿ ਦਿੰਦੇ ਆ ਉਹ ਆ ਜਾਂਦੀ ਆ, ਤੇ ਤੁਹਾਨੂੰ ਰਹਿਣ ਦਾ ਤਰੀਕਾ ਆ ਜਾਂਦਾ ਜਦੋਂ ਤੁਸੀਂ ਇੱਥੇ ਆਉਣੇ ਆ। ਹੁਣ ਜੇ ਆਪਾਂ ਮੰਨ ਕੇ ਚੱਲੀਏ ਵੀ ਹਰੇਕ ਬੰਦਾ ਕਹਿੰਦਾ ਯਾਰ ਵੀ ਮੈਂ ਸਹੀ ਆ, ਤਾਂ ਫਿਰ ਗਲਤ ਕੌਣ ਆ?
ਜਿਹੜੇ ਕੈਨੇਡਾ ਦੇ ਵਿੱਚ ਹੁੱਲੜਬਾਜ਼ੀਆਂ ਕਰੀ ਜਾਂਦੇ ਆ ਜਾਂ ਕੁਝ ਗਲਤ ਕੰਮ ਕਰੀ ਜਾਂਦੇ ਆ ਜਾਂ ਸਰਕਾਰ ਨੂੰ ਤੰਗ ਕਰੀ ਜਾਂਦੇ ਆ, ਜਾਂ ਤੁਸੀਂ ਕਿੰਨੀਆਂ ਹੀ ਹਰ ਰੋਜ਼ ਵੀਡੀਓ ਦੇਖਦੇ ਆ ਜਿਹੜੇ ਕਿ ਲੋਕ ਕੈਨੇਡਾ ਜਾ ਕੇ ਹੁੱਲੜਬਾਜ਼ੀਆਂ ਜਾਂ ਗੰਦ ਪਾਉਂਦੇ ਆ। ਜੇ ਹਰੇਕ ਬੰਦਾ ਆਪਣੇ ਆਪ ਨੂੰ ਇਹ ਕਹਿੰਦਾ ਮੈਂ ਚੰਗਾ, ਤਾਂ ਫਿਰ ਗਲਤ ਕੌਣ ਹੈਗਾ? ਕੋਈ ਤਾਂ ਗਲਤ ਹੋਊਗਾ ਨਾ ਫਿਰ। ਸੋ ਇਹ ਚੀਜ਼ਾਂ ਨੂੰ ਲੈ ਕੇ ਵੀ ਬੜਾ ਜਿਹੜਾ ਸਰਕਾਰ ਭਖੀ ਹੋਈ ਆ, ਕਿਉਂਕਿ ਆਪਣੇ ਜਵਾਕ ਗੰਦ ਪਾਉਂਦੇ। ਗੰਦ ਪਾਉਂਦਾ ਕੌਣ ਆ? ਉਹ ਜਿਹੜੇ ਹਜੇ ਜਿਨ੍ਹਾਂ ਤੇ ਜਵਾਨੀ ਚੜ੍ਹਦੀ ਆ ਹਜੇ। ਸੋ ਉਹ ਪੈਸਾ ਵੀ ਖਰਾਬ ਕਰਦੇ ਆ, ਆਪਣੀ ਜ਼ਿੰਦਗੀ ਵੀ ਖਰਾਬ ਕਰਦੇ ਆ। ਜ਼ਿੰਦਗੀ ਕਿਵੇਂ ਖਰਾਬ ਕਰਦੇ ਆ? ਵੀ ਉਹ ਪੈਸਾ ਧੇਲਾ ਜਦੋਂ ਬਣਨ ਲੱਗਦਾ, ਗਲਤ ਕੰਮਾਂ 'ਚ ਪੈ ਜਾਂਦੇ ਆ ਜਾਂ ਪੈਸਾ ਉਡਾਉਣ ਲੱਗ ਜਾਂਦੇ ਆ ਜਾਂ ਕਿਸੇ ਨਾ ਕਿਸੇ ਗਲਤ ਚੱਕਰਾਂ 'ਚ ਪੈ ਜਾਂਦੇ ਆ। ਸੋ ਇਹ ਮੇਰੀ ਐਡਵਾਈਸ ਆ ਵੀ ਤੁਸੀਂ ਆਪਦੀ 3 ਸਾਲ ਦੀ ਸਟੱਡੀ ਇੰਡੀਆ 'ਚ ਕਰਕੇ ਆਓ। ਮਾਂ ਪਿਓ ਨੂੰ ਵੀ ਇਹੀ ਕਹਿਣਾ ਵੀ ਉੱਥੇ ਕਰਵਾਓ ਤਾਂ ਕਿ ਬੱਚੇ ਨੂੰ ਥੋੜ੍ਹੀ ਅਕਲ ਆਵੇ ਵੀ ਕਿਵੇਂ ਰਹਿਣਾ ਸਹਿਣਾ, ਕੀ ਕਰਨਾ ਇੱਥੇ ਆ ਕੇ, ਤਾਂ ਕਿ ਆਪਦੀ ਜ਼ਿੰਦਗੀ ਇੱਥੇ ਆ ਕੇ ਵਧੀਆ ਬਣਾਵੇ ਉਹ, ਮਤਲਬ ਕਿਸੇ ਮਾੜੇ ਕੰਮਾਂ 'ਚ ਨਾ ਪਵੇ। ਸੋ ਇਹ ਕੁਛ ਕੁ ਗੱਲਾਂ ਜਿਹੜਾ ਤੁਸੀਂ ਧਿਆਨ ਰੱਖਣਾ। ਪਲੱਸ 2 ਵਾਲੇ ਬੱਚੇ ਨਾ ਆਉਣ ਕੈਨੇਡਾ, ਡਿਗਰੀ ਕਰਕੇ ਆਓ, ਠੀਕ ਹੈ। ਉਹਦੇ ਬੈਨੀਫਿਟ ਤੁਹਾਨੂੰ ਆਪਦੀ PR ਦੇ ਵਿੱਚ ਵੀ ਹੋਣਗੇ, ਤੁਹਾਨੂੰ ਸੈਂਸ ਵੀ ਆਊਗੀ ਰਹਿਣ ਸਹਿਣ ਦੀ ਤੇ ਤੁਹਾਡਾ ਆਪਦਾ ਲਾਈਫ ਸਟਾਈਲ ਵਧੀਆ ਹੋਊਗਾ ਅੱਗੇ ਜਾ ਕੇ। ਤੇ ਬਾਕੀ ਜਿਹੜਾ ਅਪਡੇਟ ਆਇਆ ਕੈਨੇਡਾ ਦਾ ਵੀ ਜਿਹੜਾ ਵਰਕ ਪਰਮਿਟ ਆ, ਉਹ ਤੁਹਾਨੂੰ ਮੈਂ ਦੱਸ ਹੀ ਦਿੱਤਾ ਵੀ ਵਰਕ ਪਰਮਿਟ ਜਿਹੜੇ ਹੈਗੇ ਆ, ਉਹ 1 ਤਰੀਕ ਤੋਂ ਬਾਅਦ ਜਿਹੜਾ ਬੱਚਾ ਕੋਈ ਸਟੱਡੀ 'ਚ ਐਨਰੋਲ ਹੋਊਗਾ, ਉਹਨਾਂ ਨੂੰ ਨਹੀਂ ਮਿਲਣੇ। ਜਿਹੜੇ 1 ਤਰੀਕ ਤੋਂ ਪਹਿਲਾਂ ਪਹਿਲਾਂ ਜਿਨ੍ਹਾਂ ਨੇ ਫਾਈਲਾਂ ਵੀ ਲਾਈਆਂ, ਜਿਨ੍ਹਾਂ ਦੇ ਵੀਜ਼ੇ ਆਏ ਹੋਏ ਨੇ, ਜਿਹੜੇ ਕੈਨੇਡਾ ਦੇ ਵਿੱਚ ਹੈਗੇ ਆ, ਉਹਨਾਂ ਨੂੰ ਕੋਈ ਚੱਕਰ ਨਹੀਂ, ਸੇਮ ਐਜ਼ ਬਿਫੋਰ ਉਹਨਾਂ ਨੂੰ ਵਰਕ ਪਰਮਿਟ 3 ਸਾਲ ਦਾ ਮਿਲੂਗਾ, ਜਿਨ੍ਹਾਂ ਨੇ 2 ਸਾਲ ਦੀ ਪੜ੍ਹਾਈ ਕੀਤੀ ਹੈ ਜਾਂ ਉਸ ਤੋਂ ਵੱਧ ਕੀਤੀ ਆ। ਜਿਨ੍ਹਾਂ ਨੇ 1 ਸਾਲ ਦੀ ਕੀਤੀ ਹੈ, ਉਹਨਾਂ ਨੂੰ 1 ਸਾਲ ਦਾ ਮਿਲੂਗਾ। ਸੋ ਕੋਈ ਚੱਕਰ ਵਾਲੀ ਗੱਲ ਨਹੀਂ, ਨਜ਼ਾਰੇ ਲਓ, ਟੈਨਸ਼ਨ ਫ੍ਰੀ ਰਹੋ ਤੇ ਆਪਦਾ ਇੱਕ ਫੋਕਸ ਸਿੱਧਾ ਰੱਖੋ ਵੀ ਤੁਸੀਂ ਕਰਨਾ ਕੀ ਆ। ਤੇ ਡਿਸਟਰੈਕਸ਼ਨਸ ਬਹੁਤ ਹੋਣਗੀਆਂ, ਉਹਨਾਂ ਤੋਂ ਬਚ ਕੇ ਰਹੋ, ਮਾੜੇ ਲੋਕਾਂ ਤੋਂ ਬਚ ਕੇ ਰਹੋ ਤੇ ਆਪਦਾ ਜਿਹੜਾ ਸਿੱਧੇ ਰਾਹ ਪੈ ਕੇ ਜ਼ਿੰਦਗੀ ਸਵਾਰੋ। ਟਾਈਮ ਬਹੁਤ ਮਾੜਾ ਚੱਲ ਰਿਹਾ, ਠੀਕ ਹੈ। ਤੇ ਬਸ ਇਹੀ ਗੱਲਾਂ ਬਾਤਾਂ ਸੀਗੀਆਂ, ਬਾਕੀ ਕੁਛ ਕੁ ਗੱਲਾਂ ਆਪਾਂ ਅਗਲੀ ਵੀਡੀਓ 'ਚ ਕਰਾਂਗੇ। ਇਹ ਵੀਡੀਓ 'ਚ ਇੰਨਾ ਹੀ, ਧੰਨਵਾਦ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। Thank you.